ਜਿਹੜਾ ਸਵਾਲ ਰਾਹੁਲ ਗਾਂਧੀ ਨੇ ਭਾਰਤੀ ਜਨਤਾ ਪਾਰਟੀ ਨੂੰ ਕੀਤਾ ਕਿ ਵੀ ਤੁਹਾਡਾ ਵਿਦੇਸ਼ ਮੰਤਰੀ ਜੈ ਸ਼ੰਕਰ ਕਿਉਂ ਇਹ ਗੱਲ ਕਹਿ ਰਿਹਾ ਕਿ ਦੱਸ ਕੇ ਫੌਜੀ ਕਾਰਵਾਈ ਹੁੰਦੀ ਹੁੰਦੀ ਹੈ, ਤੁਸੀਂ ਇਤਲਾਹ ਕਿਉਂ ਦਿੱਤੀ, ਤੁਸੀਂ ਇਹ ਕਿਉਂ, ਉਹਨਾਂ ਦਾ ਬਿਆਨ ਸੀਗਾ ਕਿ ਅਸੀਂ ਪਹਿਲਾਂ ਦੱਸਤਾ ਸੀਗਾ ਉਹਨਾਂ ਨੂੰ ਕਿ ਆਹ ਟਿਕਾਣਿਆਂ ਤੇ ਛਾਪੇਮਾਰੀ ਕਾਰਵਾਈ ਕਰਨੀ ਆ, ਬੰਬਾਰੀ ਕਰਨੀ ਆ, ਸੋ ਇਸ ਲਈ ਮਿਸ਼ਨ ਸੰਦੂਰ ਬਾਰੇ ਕਹਿੰਦੇ ਜਾਣਕਾਰੀ ਦੇ ਦਿੱਤੀ ਸੀ। ਬਾਅਦ ਚੋਂ ਇਹ ਵੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਵਿਦੇਸ਼ ਸਕੱਤਰ ਨੇ, ਮਿਸ਼ਰੀ ਹੋਰਾਂ ਨੇ, ਕਿ ਨਹੀਂ ਜੀ, ਉਹਨਾਂ ਦਾ ਕਹਿਣ ਦਾ ਭਾਵ ਤਾਂ ਇਹ ਸੀ ਕਿ ਜਦੋਂ ਅਸੀਂ ਕਾਰਵਾਈ ਕਰਤੀ ਉਹ ਤੋਂ ਬਾਅਦ ਉਹਨਾਂ ਨੂੰ ਦੱਸਿਆ ਗਿਆ ਕਿ ਅਸੀਂ ਤਾਂ ਆਹੀ ਕਾਰਵਾਈ ਕਰਨੀ ਸੀ, ਇਹੀ ਕੀਤੀ, ਅਸੀਂ ਤੁਹਾਡੇ ਟਿਕਾਣੇ ਨਹੀਂ ਛੇੜੇ, ਅਸੀਂ ਤੁਹਾਡੀ ਆਮ ਜਨਤਾ ਨੂੰ ਨਹੀਂ ਛੇੜਿਆ। ਪਰ ਇਸ ਮਸਲੇ ਤੇ ਮੁਲਕ 'ਚ ਪੂਰੀ ਚਰਚਾ ਹੈ। ਮੋਦੀ ਜੀ ਸਰਬਦਲ ਦੀ ਬੈਠਕ 'ਚ ਨਹੀਂ ਆਉਂਦੇ, ਮੋਦੀ ਜੀ ਇਸ ਮਸਲੇ ਤੇ ਸੈਸ਼ਨ ਨਹੀਂ ਬੁਲਾਉਂਦੇ, ਆਪਣੇ ਨੁਮਾਇੰਦਿਆਂ ਨੂੰ, ਆਪਣੇ ਚੁਣੇ ਸੰਸਦ ਮੈਂਬਰਾਂ ਨੂੰ, ਆਪਣੇ ਮੁਲਕ ਨੂੰ ਤਾਂ ਜਾਣਕਾਰੀ ਨਹੀਂ ਦੇ ਰਹੇ ਪੂਰੀ। ਬਿਆਨ 'ਚ ਚਾਹੇ ਕਹੀ ਜਾਓ ਮੇਰੀ ਰਗੋਂ ਮੇ ਅਬ ਖੂਨ ਨਹੀਂ ਸੰਦੂਰ, ਗਰਮ ਸੰਦੂਰ ਦੌੜਤਾ ਹੈ, ਹੈ ਨਾ, ਇਹ ਕਹਿਣਾ ਬਹੁਤ ਠੀਕ ਹੈ, ਡਾਇਲੋਗ ਚੱਲ ਜਾਣਗੇ, ਪਰ ਤੁਸੀਂ ਆਪਣੇ ਨਾਗਰਿਕਾਂ ਨੂੰ ਜਾਣਕਾਰੀ ਨਹੀਂ ਦੇ ਰਹੇ ਪੂਰੀ ਸੱਚਾਈ ਦੀ। ਮੁਲਕਾਂ 'ਚ ਜਾ ਕੇ ਭੇਜ ਰਹੇ ਹੋ ਜੀ ਆ ਅਸੀਂ ਵਫਦ ਭੇਜਤਾ ਜੀ, ਸੰਸਦ ਮੈਂਬਰਾਂ ਨੂੰ ਜਾਣਕਾਰੀ ਦੇ ਕੇ ਆਊ। ਹੁਣ ਇਹ ਸਾਰੇ ਵਰਤਾਰੇ 'ਚ ਜਿਹੜਾ ਸਵਾਲ ਇਹ ਵੱਡਾ ਬਣ ਰਿਹਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਜਾਣਕਾਰੀ ਪਹਿਲਾਂ ਕਿਉਂ ਦਿੱਤੀ, ਉਸ ਮਸਲੇ ਤੇ ਹੁਣ ਭਾਜਪਾ ਦੇ ਮੈਂਬਰ ਪਾਰਲੀਮੈਂਟ ਨੇ ਜੀ ਨਿਸ਼ੀਕਾਂਤ ਦੁਬੇ, ਉਹ ਕਹਿੰਦੇ ਵੀ ਇਹ ਤਾਂ ਉੱਨੀ ਸੌ ਚੁਰਾਨਵੇਂ 'ਚ ਸਮਝੌਤਾ ਹੋਇਆ ਵਾ ਪਾਕਿਸਤਾਨ ਔਰ ਭਾਰਤ ਦਾ। ਉੱਨੀ ਸੌ ਚੁਰਾਨਵੇਂ 'ਚ ਕਾਂਗਰਸ ਨੇ ਪਾਕਿਸਤਾਨ ਨਾਲ ਇਹ ਸਮਝੌਤਾ ਕੀਤਾ ਸੀ ਭਾਰਤ ਦਾ ਕਿ ਵੀ ਜਿਹੜੀ ਵੀ ਫੌਜ ਮੂਵਮੈਂਟ ਹੋਊਗੀ ਉਹਦੀ ਜਾਣਕਾਰੀ ਆਪਾਂ ਇੱਕ ਦੂਜੇ ਨੂੰ ਦਿਆ ਕਰਾਂਗੇ। ਦੇਸ਼ ਧਰੋਹ ਤਾਂ ਇਹ ਸੀ। ਭਾਜਪਾ ਸੰਸਦ ਮੈਂਬਰ ਨੇ ਨਿਸ਼ੀਕਾਂਤ ਦੁਬੇ, ਉਹ ਕਹਿੰਦੇ ਕਿ ਜਾਣਕਾਰੀ ਸ਼ੇਅਰ ਕਰਨਾ, ਇਹ ਸਮਝੌਤਾ ਉੱਨੀ ਸੌ ਚੁਰਾਨਵੇਂ ਚ ਕਾਂਗਰਸ ਸਰਕਾਰ ਦੇ ਸਮੇਂ ਹੋਇਆ ਤੇ ਇਸ ਲਈ ਕਹਿੰਦੇ ਅਸਲੀ ਦੇਸ਼ ਧਰੋਹੀ ਤਾਂ ਕਾਂਗਰਸੀ ਨੇ। ਨਿਸ਼ੀਕਾਂਤ ਦੁਬੇ ਦਾ ਕਹਿਣਾ ਕਿ ਉੱਨੀ ਸੌ ਇਕਾਨਵੇਂ ਚ ਕਾਂਗਰਸ ਨੇ ਚੰਦਰ ਸ਼ੇਖਰ ਦੀ ਅਗਵਾਈ ਵਾਲੀ ਸਰਕਾਰ ਨੂੰ ਸਮਰਥਨ ਦਿੱਤਾ ਸੀ, ਤਦ ਭਾਰਤ ਪਾਕਿਸਤਾਨ ਵਿਚਾਲੇ ਇੱਕ ਸਮਝੌਤਾ ਹੋਇਆ ਸੀ ਜਿਹੜਾ ਉੱਨੀ ਸੌ ਚੁਰਾਨਵੇਂ ਦੇ ਵਿੱਚ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਦੇ ਸਮੇਂ ਇੰਪਲੀਮੈਂਟ ਹੋਇਆ, ਲਾਗੂ ਹੋਇਆ। ਇਸ ਦੇ ਇਸ ਸਮਝੌਤੇ ਦੇ ਤਹਿਤ ਦੋਵਾਂ ਮੁਲਕਾਂ ਵਿਚਾਲੇ ਫੌਜ, ਹਵਾਈ ਫੌਜ ਉਹਦੀ ਕੋਈ ਮੂਵਮੈਂਟ, ਦਰਿਆਈ ਫੌਜ ਉਹਦਾ ਕੋਈ ਐਕਸ਼ਨ ਪਲਾਨ, ਉਹ ਸਾਰਾ ਵੀ ਚਾਹੇ ਹਵਾਈ ਹੈ, ਚਾਹੇ ਸਮੁੰਦਰੀ ਹੈ ਤੇ ਚਾਹੇ ਸਾਡੀ ਆਰਮੀ ਹੈ, ਉਹਨਾਂ ਦੀ ਜਿਹੜੀ ਵੀ ਕੋਈ ਮੂਵਮੈਂਟ ਹੋਊਗੀ, ਜਿੱਥੇ ਵੀ ਤੈਨਾਤੀ ਹੋਊਗੀ, ਉਹਦਾ ਇੱਕ ਦੂਜੇ ਨਾਲ ਕਹਿੰਦੇ ਆਦਾਨ ਪ੍ਰਦਾਨ ਹੋਊਗਾ। ਇਹ ਤਾਂ ਸਮਝੌਤਾ ਉੱਨੀ ਸੌ ਇਕਾਨਵੇਂ 'ਚ ਹੋਇਆ ਸੀ, ਚੁਰਾਨਵੇਂ 'ਚ ਇੰਪਲੀਮੈਂਟ ਹੋਇਆ, ਸੋ ਇਸ ਲਈ ਤਾਂ ਕਾਂਗਰਸ ਦੇ ਰਾਜ ਦਾ। ਹੁਣ ਇਸ ਸਮਝੌਤੇ ਤਹਿਤ ਜਾਣਕਾਰੀ ਦਿੱਤੀ ਹੈ ਤੁਸੀਂ। ਕਾਂਗਰਸ ਕਹਿੰਦੀ ਨਹੀਂ ਜੀ, ਇਹ ਸਮਝੌਤਾ ਸ਼ਾਂਤੀ ਦੇ ਦੌਰ 'ਚ ਹੁੰਦਾ ਹੈ, ਜੰਗ ਦੇ ਵਿੱਚ ਇਹ ਕੰਡੀਸ਼ਨਾਂ ਨਹੀਂ ਰਹਿੰਦੀਆਂ, ਜੰਗ ਦੇ ਸਮੇਂ ਜਾਣਕਾਰੀ ਕਿਉਂ?
ਮੈਂ ਕਹਿੰਦਾ ਜਨਾਬ, ਜੇ ਤੁਸੀਂ ਸਰਜੀਕਲ ਸਟ੍ਰਾਈਕ ਜਾਂ ਉਸ ਤੋਂ ਪਹਿਲਾਂ ਹੈ ਨਾ ਜਿਹੜੇ ਦੂਸਰੇ ਸਾਰੀ ਕਾਰਵਾਈ ਹੁੰਦੀਆਂ ਵਾਜਪਾਈ ਦੇ ਰਾਜ ਦੇ ਵਿੱਚ ਵੀ ਹੈ ਨਾ, ਉਹ ਸਾਰਾ ਕਾਰਗਲ ਵਾਲੀ ਤੇ ਫਿਰ ਆ ਆ ਏਅਰ ਸਟ੍ਰਾਈਕ, ਇਹ ਪਹਿਲਗਾਮ ਵਾਲੇ ਘਟਨਾ ਤੋਂ ਬਾਅਦ, ਪੁਲਵਾਮਾ ਵਾਲੇ ਮਸਲੇ ਤੋਂ ਬਾਅਦ, ਇਹ ਸਾਰੀਆਂ ਕਾਰਵਾਈਆਂ 'ਚ ਜੇ ਤੁਹਾਨੂੰ ਪਤਾ ਸੀ ਕਿ ਸਮਝੌਤਾ ਸਾਡੇ ਲਈ ਗਲਤ ਹੈ ਤੇ ਤੁਸੀਂ ਰੱਦ ਕਰ ਲੈਂਦੇ ਭਾਈ। ਆ ਗਿਆ ਨਾ ਵੀ ਫਾਰਮੂਲਾ ਪੰਜਾਬ ਵਾਲਾ ਕਿ ਕਾਂਗਰਸ ਨੇ ਜੇ ਗਲਤ ਕੀਤਾ, ਲੋਕਾਂ ਨੇ ਹਰਾਏ, ਸੈਂਟਰ 'ਚ ਵੀ ਪਰੇ ਕੀਤੇ, ਸੂਬੇ 'ਚ ਵੀ ਪਰੇ ਕਰਤੇ, ਪਰ ਜੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਲਿਆਏ, ਦਿੱਲੀ 'ਚ ਮੋਦੀ ਜੀ, ਕੇਂਦਰ 'ਚ ਤੁਹਾਨੂੰ ਲਿਆਏ, ਤੇ ਕਰੋ ਨਾ ਫਿਰ ਗਲਤ ਫੈਸਲੇ ਨੂੰ ਰੱਦ ਕਿਉਂ ਰੱਖਿਆ ਵਾ ਇਹ? ਤੁਸੀਂ ਇੰਨੇ ਕੂਲੇ ਹੋ ਕਿ ਇਸ ਲਈ ਜੀ ਇਹ ਫੈਸਲਾ ਸੀ, ਇਸ ਲਈ ਅਸੀਂ ਦੱਸਤਾ। ਇਹ ਤਾਂ ਤੁਸੀਂ ਬਾਅਦ ਚੋਂ ਕਾਗਜ਼ ਪੱਤਰ ਫਰੋਲੇ ਨੇ ਜਨਾਬ, ਤਾਂ ਦੂਬੇ ਜੀ ਬੋਲ ਰਹੇ ਨੇ। ਤੇ ਕਾਂਗਰਸ ਕਹੀ ਜਾਂਦੀ ਹੈ ਨਹੀਂ ਜੀ, ਇਹ ਤਾਂ ਸਿਰਫ ਸ਼ਾਂਤੀ ਦੇ ਦੌਰ ਸੀ, ਜੰਗ ਦੇ ਸਮੇਂ ਨਹੀਂ ਸੀ, ਇਹ ਗਲਤ ਬਿਆਨੀ ਆ ਜੀ। ਕਰੀ ਜੋ ਭਾਈ ਜੋ ਮਰਜ਼ੀ ਕਹਾਣੀ ਆ, ਪਰ ਸਵਾਲ ਤਾਂ ਤੁਹਾਡੇ ਤੇ ਵੀ ਖੜਾ। ਸੋ ਪੰਜਾਬ ਦੀ ਕਾਂਗਰਸ ਵੀ, ਸੈਂਟਰ ਦੀ ਕਾਂਗਰਸ ਵੀ, ਉਹ ਵੀ ਸਵਾਲਾਂ ਦੇ ਘੇਰੇ 'ਚ ਆ, ਪਰ ਉਹਨਾਂ ਦੇ ਸਵਾਲਾਂ ਦੇ ਘੇਰੇ 'ਚ ਹੋਣ ਦੇ ਨਾਲ ਨਾਲ ਸੱਤਾਧਾਰੀ ਧਿਰ ਆਪਣੇ ਆਪ ਨੂੰ ਮਾਫ ਕਰਾ ਕੇ ਨਹੀਂ ਨਿਕਲ ਸਕਦੀ ਪਤਲੀ ਗਲੀ। ਸੋ ਪੰਜਾਬ ਸਰਕਾਰ ਦੀ ਵੀ ਜਵਾਬਦੇਹੀ ਆ ਤੇ ਕੇਂਦਰ 'ਚ ਬੀਜੇਪੀ ਸਰਕਾਰ ਦੀ ਵੀ ਜਵਾਬਦੇਹੀ ਆ, ਪੰਜਾਬ ਦੇ ਮੁੱਦੇ ਤੇ ਵੀ ਤੇ ਦੇਸ਼ ਦੇ ਮੁੱਦੇ ਤੇ ਵੀ ਸਰਕਾਰ ਦੀ ਜਵਾਬਦੇਹੀ ਵੱਡੀ ਹੁੰਦੀ ਆ। ਤੁਸੀਂ ਇਹਨਾਂ ਗਲਤੀਆਂ ਨੂੰ ਦਰੁਸਤ ਕਰ ਲਓ ਜਨਾਬ, ਬੁਲਾ ਲਓ ਤੁਸੀਂ ਸੰਸਦ, ਨਾਲੇ ਸਾਰੇ ਮੁਲਕ ਨੂੰ ਜਾਣਕਾਰੀ ਦੇ ਦਿਓ, ਨਾਲੇ ਆਹ ਗਲਤ ਫੈਸਲੇ ਨੂੰ ਰੱਦ ਕਰ ਲਓ, ਕਰੋ ਨਾ ਕੁਛ। ਸਵਾਲ ਤਾਂ ਇੱਥੇ ਖੜਾ।